SUKH WARAICH ਸਾਡਾ ਵੀਰ।
ਗੱਡੀ ਵੇਖ ਕੇ ਮੈਂ ਕਹਿੰਦਾ ਇੰਦਰ ਵੜੈਚ ਨਹੀਂ ਭਾਜੀ ਹੁਣੀ ਆ ਗਏ। ਕੌਣ ਆ? ਇੰਦਰ ਵੜੈਚ ਨਹੀਂ।
ਫੜਾ ਯਾਰ।
ਹਲੋ ਭਾਜੀ।
ਆਏ ਵੀਰ ਮਾਮਾ ਵੀਰਾਂ ਨੂੰ
ਆਲਾ ਵੀਰ ਹੋਰ।
ਨਹੀਂ ਨਹੀਂ, ਬਸ ਬਸ ਮੇਰਾ ਵੀਰ ਯਾਰ।
ਪੀਲਾ ਪੀਲਾ।
ਨਾ ਨਹੀਂ, ਬਸ ਠੀਕ।
ਕਰਾਈ ਗੱਡੀ ਦੀ ਸਿਰਾ ਸਿਰਾ ਪੂਰੀ ਭਾਜੀ।
ਨਹੀਂ, ਧੰਨਵਾਦ। ਓਕੇ ਆ।
ਭਾਈ ਵੀਡੀਓ ਪਾ ਲਿਓ।
ਮੈਂ ਕਿਹਾ ਪਾ ਦੇਣੀ, ਪਾ ਦੇਣੀ ਹੈ।
ਇੰਸਟਾਗ੍ਰਾਮ ਤੇ ਪਾਣੀ।
ਮੈਂ ਪਾ ਦਾਂਗੇ, ਪਾ ਦਾਂਗੇ ਮੇਰਾ। ਹਾਂਜੀ, ਕੀ ਹਾਲ ਆ ਬਾਈ ਸਾਰਿਆਂ ਦਾ? ਤੇ ਅੱਜ ਆਪਣਾ ਜੋ ਬਲੌਗ ਹੈਗਾ ਨਾ, ਉਹ ਅੱਜ ਹੈਗਾ ਵਾ ਵਧੀਆ। ਤੇ ਅੱਜ ਆਪਾਂ ਚੱਲੇ ਸੀ ਟੂਰਨਾਮੈਂਟ ਤੇ। ਆਪ ਨੂੰ ਪਹਿਲਾਂ ਵੀ ਕਿਹਾ ਸੀ ਬਾਈ ਉਹਨੇ, ਤੇ ਇੱਕ ਥਾਂ ਪਹਿਲਾਂ ਵੀ ਜਾਣੇ, ਉੱਥੇ ਜਾ ਨਹੀਂ ਹੋਇਆ ਸੀ ਆਪਣੇ ਕੋਲ, ਤੇ ਇੱਥੇ ਆਪਾਂ ਜਾਣਦੇ ਆ ਮੇਰਾ ਵੀਰ। ਤੇ ਜਾਂ ਵਾਧੂ ਲੱਗਾ ਵਾ ਤੇ ਜਾਨ ਆਪਾਂ ਦੇ ਆ ਹੁਣ। ਦੇਖੋ, ਚਲੋ ਕੋਈ ਨਾ, ਉੱਥੇ ਪਹੁੰਚ ਕੇ ਅੱਗੇ। ਇੱਥੇ ਕਿ ਟ੍ਰੈਫਿਕ ਹੈ।
ਕਿੰਨਾ ਕੁ ਟਾਈਮ ਲੱਗ ਜਾਣਾ ਜ਼ੋਰ?
ਲੱਗ ਜਾਣਾ ਘੰਟਾ ਇੱਕ।
ਚਲ ਗੱਡੀ ਫੇਰ ਵੀ ਸਹੀ ਲੈ ਕੇ ਜਾਈ, ਬਾਲਾ ਹੋਈ ਪਈ ਸੜਕਾਂ ਉਦਾਂ ਦੀਆਂ।
ਨਹੀਂ, ਕੋਈ ਨਾ, ਧਿਆਨ ਨਹੀਂ ਜਾਣਦੇ ਆ। ਤੇ ਮੈਂ ਤੈਨੂੰ ਇਹ ਕਹਿੰਦਾ, ਚਿੱਕੜ ਦੇਖ ਲਈ ਇੱਧਰ ਕਿਤੇ ਆਇਆ, ਠੀਕ ਆ?
ਇੱਧਰ ਦੇਖ ਲੂਗਾ ਕੋਈ ਨਾ। ਹੋਰ ਮੇਲੇ ਦਾ ਵਧੀਆ ਹੋਣਾ ਮੇਰੇ ਹਿਸਾਬ ਨਾਲ ਤੇ ਉੱਥੇ।
ਤੇ ਮੈਂ ਕਿਹਾ ਸੁੱਖੇ, ਬੰਦੇ ਆਪਣੇ ਹੋ ਗਏ ਰੈਡੀ ਉੱਥੇ ਵਾਲੇ?
ਹਾਂਜੀ ਹਾਂਜੀ। ਬੰਦੇ ਰੈਡੀ, ਆਪਾਂ ਨੂੰ ਬਸ ਵੇਟ ਕਰਦੇ ਪਏ, ਆਪਾਂ ਹੋ ਗਏ ਲੇਟ ਐਕਚੁਅਲੀ। ਤੈਨੂੰ ਪਤਾ ਮੁੰਡੇ ਆ ਗਏ ਭਰਾ ਫਗਵਾੜੇ ਸਾਰਾ ਮਿਲਣਾ ਤੇ ਉਹਨਾਂ ਕਰਕੇ ਹੋ ਗਏ।
ਅੱਛਾ, ਕਿਹੜੇ ਘਰ ਆਏ ਸੀ?
ਹਾਂ, ਘਰੇ ਆਏ, ਉਹਨਾਂ ਕਰਕੇ ਹੋ ਗਏ ਲੇਟ। ਉਹ ਤੇ ਵੀਰ ਸਾਡੀ ਵੇਟ ਕਰਦੇ ਪਏ ਨੇ। ਪਰ ਬਸ ਤੂੰ- ਮੈਂ ਤਾਂ ਦੱਸੂਗਾ ਉਹਨਾਂ ਕੋਲ ਆਕਾਸ਼ ਨੂੰ ਮੈਂ ਕਹਿਤਾ ਵੀ ਤੂੰ ਗੱਡੀ ਆਪਣੀ ਪਹਿਲੇ ਤੇ ਲਾ ਕੇ, ਹਾਂ, ਸਿੱਧਾ ਸਿੱਧਾ ਟੂਰਨਾਮੈਂਟ 'ਚ, ਠੀਕ ਆ।
ਆਪਾਂ ਉੱਥੇ ਅੱਗੇ ਲੈ ਕੇ ਜਾਣੀ ਗੱਡੀ ਉੱਥੇ ਹੀ? ਅੱਛਾ, ਅੱਗੇ ਆਪਣੀ।
ਹਾਂ ਹਾਂ, ਅੱਗੇ ਤਾਂ ਹੀ ਤੂੰ ਗੱਡੀ ਚਲਾਉਣਾ, ਮੈਂ ਤੈਨੂੰ ਕਿਹਾ ਵੀ ਤੂੰ ਆਪਣੇ ਹਿਸਾਬ ਨਾਲ ਗੱਡੀ ਉਹਦੇ ਜਦੋਂ ਤੈਨੂੰ ਕਹੂੰਗਾ ਲਾਈ ਜਾਈਂ, ਠੀਕ ਆ।
ਚੱਲ ਕੋਈ ਨਾ। ਨਹੀਂ ਨਹੀਂ, ਚੱਲ ਕੋਈ ਨਾ।
ਹਾਂ, ਮੈਂ ਹੁਣ ਉਹਨੂੰ ਕਰਾਂ ਜੱਸੀ ਉਹਨਾਂ ਨੂੰ ਫੋਨ, ਭਲਾ ਕਿੱਥੇ ਆ ਨਾ, ਰੈਡੀ ਹੋ ਗਿਆ।
ਆਹੋ, ਉਹਨਾਂ ਨੂੰ ਵੀ ਕਰੀ ਫੋਨ।
ਕਿੰਨਾ ਕੁ ਦੂਰ ਆ ਉੱਥੋਂ ਪਿੰਡ ਉਹਦਾ ਬਟਾਲੇ ਤੋਂ?
ਬਟਾਲੇ ਤੋਂ ਜਾਣ, ਜਿ- ਜਿੱਥੇ ਮੇਰਾ ਪਿੰਡ ਨਹੀਂ ਆ, ਉਹ ਤੋਂ ਪਿੱਛੇ ਹੀ ਆ।
ਹਾਂ ਹਾਂ। ਅੱਛਾ, ਉਹ ਤੋਂ ਪਿੱਛੇ ਹੀ ਆ।
ਹਾਂ, ਸ਼ਹਿਰ ਲੰਘਣਾ ਪੈਣਾ ਆਪਾਂ ਨੂੰ।
ਸ਼ਹਿਰ ਉਹਦਾ ਲੰਘਣਾ ਹੀ ਪੈਣਾ। ਬਸ ਕੋਈ ਨਾ ਫਿਰ।
ਹਾਂਜੀ ਹਾਂਜੀ।
ਤੇ ਗੈਰੀ ਹੋਈ ਫੇਰ ਆਪਣੇ ਨਾਲ ਹੀ ਚੱਲੂਗੇ ਇਹ ਵੀ?
ਹਾਂ ਹਾਂ, ਗੈਰੀ ਨੂੰ ਮੈਂ ਗੱਡੀ ਲਵਾ ਦੇਣੀ, ਮੈਂ ਗੈਰੀ ਨੂੰ। ਗੈਰੀ
ਉਹਦਾ ਚਾਹੀਦੀ ਆ ਦੋ ਹੀ ਸਕਾਰਪੀਓ ਹੀ ਆ ਨਾ, ਫੇਰ ਸੈੱਟ
ਹੂੰ।
ਤੇ ਉਹ ਕਿੱਥੇ ਆ ਦੂਜੀ ਗੱਡੀ ਉਹਦਾ ਇਹਨਾਂ ਲਈ?
ਰਹਿ।
ਗੈਰੀ ਉਹ ਡਿਊਟੀ ਗਿਆ ਵਾ, ਉਹ ਅੰਮ੍ਰਿਤਸਰ ਡਿਊਟੀ ਉਹਦੀ ਅੱਜ, ਨਾਕੇ ਤੇ ਆ ਉਹ ਵੀਰ।
ਅੱਛਾ।
ਹੂੰ। ਲਵਲੀ ਵੇਲਾ ਸਾਹਮਣੇ ਸਾਹਮਣੇ ਬੈਠਾ, ਫੋਨ ਨਹੀਂ ਚੱਕਦਾ।
ਤੇ ਜੱਸੀ ਵਿਹਲੇ ਹੀ ਆ? ਜੱਸੀ ਹੋਈ
ਵਿਹਲੇ ਵਿਹਲੇ, ਮੈਂ ਲੱਗਾ ਮੰਤਰੀ ਨੂੰ ਫੋਨ ਲਾਉਣ। ਇਹ ਸਾਹਮਣੇ ਲਵਲੀ ਦੇ ਹੱਥ 'ਚ ਫੋਨ, ਫੋਨ ਕਿਉਂ ਨਹੀਂ ਚੱਕਦਾ?
ਪਤਾ ਨਹੀਂ ਗਾਣੇ ਗੂਣੇ ਨਾ ਲੱਗੇ ਹੁਣ। ਜਾਂ ਉਹ ਲੱਗਾ ਵੀ ਬਹੁਤ ਆ, ਗੱਲ ਵੀ ਕੀ ਹੈ।
ਕੀ?
ਇਹ ਆਪਾਂ ਕਿੱਥੇ ਆ ਸੁੱਖੇ?
ਆਪਾਂ ਪਹੁੰਚ ਗਏ ਜੀ ਬੁੱਟਰ ਮਹਿਤੇ, ਮਹਿਤੋਂ ਸਿੱਧਾ ਬਟਾਲੇ।
ਅੱਛਾ, ਚੱਲ ਟੋਏ ਬਹੁਤ ਆ ਨਾ ਇੱਥੇ।
ਉਹੀ ਰੋਡ ਬਹੁਤ ਖਰਾਬ ਹੈ ਯਾਰ, ਜਦੋਂ ਰੋਡ ਦੋ ਦੋ ਕੁ ਸਾਲ ਲੱਗਣਗੇ ਹੋ ਜਾਣਾ। ਹੈਲੋ, ਹਾਂਜੀ ਮੰਤਰੀ ਸਾਹਿਬ। ਹਾਂ, ਹੋ ਗਏ ਤੇ ਫਿਰ ਰੈਡੀ?
ਨਹੀਂ ਮੈਂ ਕਿੱਥੇ ਫਿਰ ਵੀ ਸੱਚ ਦੱਸਿਓ। ਬਸ ਅਸੀਂ ਆ ਗਏ ਫਿਰ, ਅਸੀਂ ਤੇ ਮਹਿਤੇ ਆ ਗਏ ਜੇ। ਹਾਂ ਬਸ ਅਹ, ਤੁਹਾਨੂੰ ਫੋਨ ਕਰਦਾ ਫਿਰ ਨਾਲ ਜਿਓ, ਨਾਲ ਹੀ ਫਿਰ ਆਪਾਂ ਰੁਕਣਾ ਨਹੀਂ ਹੈਗਾ, ਫਿਰ ਚੱਲੀਏ ਫਿਰ ਹੈਂ।
ਅੱਗੇ ਜਾਮ ਵੀ ਬਹੁਤ ਲੱਗਾ ਪਿਆ।
ਨਾਲ ਹੀ ਜੇ ਅਸੀਂ ਇਕੱਠੇ ਹੀ ਗੈਰੀ ਫਿਰ ਤੁਹਾਨੂੰ ਦੱਸਿਆ ਨਾ ਅੱਗੋਂ ਆਇਆ ਸੀ ਮਾੜਾ ਜਿਹਾ ਪਾਇਲਟ ਕਰਨਾ।
ਪੀਣਾ ਕੁਛ ਹੋ ਤੂੰ?
ਨਹੀਂ ਬਸ।
ਹਾਂ ਤੇ ਤਾਂ ਕਰਕੇ ਮੈਂ ਕਹਿੰਦਾ ਪਿਆ, ਮੈਂ ਕਿਹਾ ਪੁੱਛਾਂ ਭਲਾ ਰੈਡੀ ਜੇ। ਚਲੋ ਹੋ ਜੂ, ਆ ਗਏ ਬਸ ਸਾਡੇ ਕੋਲ ਵੀਹ ਪੱਚੀ ਮਿੰਟ ਤੱਕ ਹੈ।
ਜਗ੍ਹਾ ਤੇ ਮੇਲਾ ਹੀ ਉਹ। ਤੇ ਗੈਰੀ ਨੇ ਗੱਡੀ ਕਿੱਥੋਂ ਭੰਨ ਲਈ ਆਪਦੀ?
ਛਬੀਲ ਲੱਗੀ ਆ।
ਬਾਹੂ ਵੇਖਣਾ ਚੰਡੀਗੜ੍ਹੋਂ ਇੰਨਾ ਹੀ ਸਿਸਟਮ ਕੀਤਾ।
ਇਦਾਂ ਹੀ ਖੋਲ ਲਾ ਸ਼ੀਸ਼ਾ।
ਪੀ ਲਓ ਯਾਰ, ਪੀ ਲਓ।
ਨਾ ਜੀ, ਸਤਿ ਸ੍ਰੀ ਅਕਾਲ ਮੇਰਾ ਵੀਰ।
ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਮੇਰਾ ਵੀਰ?
ਸਤਿ ਸ੍ਰੀ ਅਕਾਲ ਭਾਜੀ। ਕੀ ਹਾਲ ਚਾਲ ਜੀ ਭਾਜੀ?
ਕੀ ਹਾਲ ਬਾਈ ਜੀ?
ਵਧੀਆ ਵਧੀਆ ਭਾਜੀ।
ਠੀਕ ਠਾਕ ਆ?
ਜਲ ਛਕੋ ਜਲ। ਗੱਡੀ ਵੇਖ ਕੇ ਮੈਂ ਕਹਿੰਦਾ ਇੰਦਰ ਵੜੈਚ ਹੁਣੀ ਭਾਜੀ ਹੁਣੀ ਆ ਗਏ। ਕੌਣ ਆ? ਬੜਿੰਦਰ ਵੜੈਚ ਭਾਜੀ। ਇੰਦਰ ਵੜੈਚ ਹੁਣੀ।
ਹੁਣ ਆਈ ਯਾਰ
ਹਲੋ ਭਾਜੀ।
ਆਏ ਵੀਰ ਮਾਮਾ ਆ, ਵੀਰਾਂ ਨੂੰ ਮਿਲਾ ਦੇ।
ਆਲਾ ਵੀਰ ਹੋਰ ਆਲਾ
ਨਹੀਂ ਨਹੀਂ, ਬਸ ਬਸ ਮੇਰਾ ਵੀਰ ਯਾਰ।
ਪੀਲਾ ਪੀਲਾ ਇੱਕ ਸਿਰਾ ਕਰਾਈ ਗੱਡੀ ਦੀ ਸਿਰਾ।
ਨਾ ਨਹੀਂ ਨਹੀਂ, ਬਸ ਠੀਕ ਨਹੀਂ, ਧੰਨਵਾਦ।
ਸਿਰਾ ਪੂਰੀ ਭਾਜੀ।
ਓਕੇ ਆ।
ਭਾਈ ਵੀਡੀਓ ਪਾ ਲਿਓ,
ਮੈਂ ਕਿਹਾ ਪਾ ਦੇਣੀ, ਪਾ ਦੇਣੀ ਹੈ।
ਵੀਡੀਓ।
ਇੰਸਟਾਗ੍ਰਾਮ ਤੇ ਪਾਣੀ।
ਮੈਂ ਪਾ ਦਾਂਗੇ, ਪਾ ਦਾਂਗੇ ਮੇਰਾ ਹੈ।
ਬਣਾਓ ਬਣਾਓ ਭਾਜੀ।
ਫੋਲੋ ਕੀਤਾ ਮੈਂ ਤੈਨੂੰ।
ਨਹੀਂ ਨਹੀਂ, ਪਾ ਦਾਂਗੇ, ਪਾ ਦਾਂਗੇ
ਚੱਲ ਫੋਲੋ ਬੈਕ ਕਰ ਲੈ।
ਹੈ।
ਠੀਕ ਆ, ਜਾਈਏ ਸਿਰਾ ਗੱਡੀ
ਨਹੀਂ ਯਾਰ, ਸਹੀ ਆ ਮੇਰਾ ਵੀਰ, ਚੱਲਦੇ ਆ। ਓਕੇ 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 ਮੇਰਾ ਵੀਰ, ਓਕੇ ਮੇਰਾ ਵੀਰ, ਓਕੇ ਮੇਰਾ ਵੀਰ।
ਓਕੇ ਭਾਜੀ, ਓਕੇ।
ਸਹੀ ਗੱਲ। ਸਕਾਰਪੀਓ ਦਾ ਐਨ ਭੱਠਾ ਵਹਿਣ ਅੱਜ ਮੈਨੂੰ ਲੱਗਦਾ। ਆਈ ਲਿਸ਼ਕਦੀ ਸੀਗੀ ਪਰ ਰਹਿਣੀ ਨਹੀਂਗੀ, ਕਿਉਂਕਿ ਇੱਕ ਮੀਂਹ ਨੇ ਵੱਤਰ ਵਾਹ ਲਿਆ ਵਾ ਤੇ ਰਹਿੰਦਾ ਖੁੰਦਾ ਰੋਡ ਉਦਾਂ ਦਾ।
ਲੈ ਵੀ ਹਾਂ, ਆਪਾਂ ਗਏ ਪਹੁੰਚ।
ਇਹ ਬੰਦੇ ਆਪਣੇ ਰੈਡੀ ਆ ਸਾਰੇ, ਮਾਰੇ ਦਿਖਾ ਦੇ ਬੰਦੇ ਆਪਣੇ।
ਆਫ ਰੋਡਿੰਗ ਟਾਇਰ ਪਿਆ।
ਸਭ ਤੋਂ ਅੱਗੇ ਲਾ ਕੇ ਮੋੜ ਤੇ ਲਾ ਦੇ।
ਇੱਧਰ ਹੀ ਜਾਣਾ ਵਾ ਆਪਾਂ।
ਹਾਂ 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 ਹਾਂ, ਅੱਗੇ ਲਾ ਦੇ।
ਮੈਂ ਕਿਹਾ ਥੱਕ ਨਹੀਂ ਗਏ ਨਾ?
ਥੱਕ ਤੇ ਗਏ ਹੀ ਆ ਹੁਣ।
ਚੱਲ ਵੀ ਲਾਈਏ ਫਿਰ ਗੱਡੀ ਆਪਣੀ ਅੱਗੇ।
ਇਹ ਰਾਹ ਕਿੱਦਾਂ ਸੀ?
ਰਾਹ ਟੁੱਟਾ ਹੀ ਸਾਰਾ ਹੀ। ਬੰਦੇ ਆਪਣੇ ਰੈਡੀ ਆ ਸਾਰੇ।
ਮੈਂ ਦੱਸਣ ਦਾ ਸੀ ਸੁੱਖੇ ਨੂੰ, ਗੈਰੀ ਨੂੰ ਦੱਸਦਾ ਸੀ ਮੈਂ ਮੈਂ ਕਿਹਾ ਵੀ ਸੁੱਖ ਦਾ ਬਣਿਆ ਹੋਣਾ ਮੂੰਹ ਰਾਹ ਵੇਖ ਕੇ।
ਤੋਰਾ ਗੱਡੀ ਵੱਜਦੀ ਪਤਾ ਕਿੰਨੀ ਸੀ ਟੋਇਆਂ ਚ।
ਉਹ ਵੀ ਉਹ ਦੱਸਣ ਦਿਆ ਸੀਗਾ, ਕਹਿੰਦਾ ਵੀਲਾਂ ਦਾ ਨੁਕਸਾਨ ਹੋ ਜਾਣਾ। ਆ ਕੋਈ ਨਾ, ਕੋਈ ਚੱਕਰ ਨਹੀਂ।
ਹੋ ਹੀ ਜਾਣੀ ਆ ਹੈ। ਹੋਰ ਗੈਰੀ ਕਿੱਦਾਂ ਫਿਰ?
ਵਧੀਆ ਵਧੀਆ ਜਾਨ, ਠੀਕ ਠਾਕ, ਤੁਸੀਂ ਦੱਸੋ?
ਸੁੱਖਾ ਕਿੱਦਾਂ ਵਾ?
ਸੁੱਖਾ ਪੂਰਾ ਫਾਰਮ ਚ, ਅੱਜ ਐਨਕਾਂ ਲੱਗੀਆਂ ਵਾ,
ਅੱਜ ਸੁੱਖੇ ਨੇ ਪੇਸਟਲ ਨਹੀਂ
ਇਹ ਲਾ
ਮਾਲ ਖਾਦਾ ਵਾ,
ਲਾਇਆ ਵੇਲਾ।
ਇਹ ਲੱਥ ਦੀਆਂ ਥੋੜੀ ਹੁਣ ਇਹ।
ਨਿੱਕ ਸੁੱਕ ਖਾਦਾ।
ਇੱਕ ਸੁੱਕ ਖਾਦਾ।
ਲੈ ਗੱਡੀ ਤੇ ਆਪਣੀ ਹੋ ਗਈ ਉਹ ਚਿੱਟਿੰਗ।
ਕੋਈ ਗੱਲ ਨੀ।
ਕਿੰਨਾ ਕਿ ਇੱਥੋਂ ਦੂਰ ਗੇਰੀ?
ਆ ਲਾਗੇ ਹੀ ਆ, ਬਸ ਕੋਲੇ ਹੀ ਆ।
ਨਾਲ ਹੀ ਆ ਜਾਣਾ।
ਇਹ ਮੰਨ ਗਈ ਉਹ ਬੰਦੇ ਵੇਲਾ।
ਹਾਂ ਚੱਲ ਬਸ ਆ ਕੇ ਗੱਡੀਆਂ ਲਵਾ ਕੇ ਅੱਗੇ।
ਕਾਸ਼ੀ ਉਹ ਮੜਾ ਗੜੀ ਯਾਰ, ਗੱਡੀ ਕਢਾਈ ਮੜੀ।
ਇੱਕ ਮਿੰਟ।
ਆਪਣਾ ਇੱਥੇ ਹੈਗਾ ਤਾਂ ਐਵੇਂ ਕਿਸੇ ਨੂੰ ਕਹੀ ਜਾਣ ਦਿਆ ਗਾ।
ਬੰਦੇ ਮੰਨ ਗਈ ਗੈਰੀ ਆ ਨਾ ਫੇ।
ਹੂੰ, ਮੈਂ ਤਾਂ ਕਿ ਨਾ ਆਹੀ ਚੀਜ਼ਾਂ ਤਾਂ ਖਾਣੀ ਹੁੰਦੀ ਆ।
ਪਰੇ ਕਰ ਉਂਗਲ ਤੇਰੀ, ਮੈਂ ਉਂਗਲ ਭਾਈ ਨਹੀਂ, ਇਹਦੀ ਉਂਗਲ ਫੜ।
ਵੇ ਨਹੀਂ, ਇਹ ਸਾਰੇ ਬੰਦੇ ਉਦਾਂ ਚੁੱਪ ਕਰ, ਚੁੱਪ ਕਰ।
ਨਾ ਸੁੱਖੇ ਠਾਣ ਕਰ।
ਇੰਨੀ ਕੀ ਇੰਨੀ ਕੀ ਇੰਨੀ ਕੀ ਬਸ ਇਧਰੋਂ ਵੇਖ ਕੇ ਸਮਝਿਆ ਕਰ।
ਆਏ ਹੁੰਦੀ ਨਾ ਦੂਜੇ ਬੰਦੇ ਦਾ ਮਰਨ ਹੋ ਜਾਂਦਾ। SUKH WARAICH ਸਾਡਾ ਵੀਰ, ਇੰਦਰ ਵੜੈਚ ਸਾਡਾ ਵੀਰ, ਪ੍ਰਤਾਪ ਵੜੈਚ, ਸੁੱਖ ਮੰਨੀ ਸਾਡਾ ਭਰਾ ਤੇ।
ਹਾਂਜੀ।
ਉਧਰੋਂ ਐਨੂੰ ਖਿੱਚਣੇ ਮੈਂ
ਸਹੀ ਨਹੀਂ ਆਉਂਦੀ।
ਜਾਨ ਸਹੀ ਨਹੀਂ ਆਉਂਦੀ, ਦੂਰ ਕਿਉਂ ਕਾਲੀ ਆਉਂਦੀ ਐਨੂੰ ਐਨੂੰ ਐਨੂੰ।
ਕਾਲੀ ਆਉਂਦੀ।
ਮੰਨਿਆ ਕਰ, ਗੱਡੀ ਕੱਢਣੀ ਆ ਬੁੱਢੇ।
ਹਾਂਜੀ ਹਾਂਜੀ, ਕੋਈ ਨਹੀਂ, ਜਾਣ ਜਾਣ, ਕੋਈ ਨਹੀਂ, ਕੱਢੋ।
ਉਹ ਬੰਦਾ ਕਹਿੰਦਾ ਹੀ ਕਹਿੰਦਾ ਰੋਕ ਕੇ ਫਿਰ ਕਹਿੰਦਾ ਲੇਡੀ ਨਾਲੇ
ਚੱਲ ਸੋਹਣੇ, ਚੱਲ ਕਾਕੇ ਖਲੋ।
ਮਿਲ ਗਏ, ਮਿਲ ਗਏ ਮੁੰਡੇ। ਆਹੋ ਭੱਜੇ ਆਉਂਦੇ ਓਏ ਵੀਰ, ਦੂਜੇ ਭੱਜ ਕੇ ਆਉਂਦੇ ਯਾਰ, ਕਰਾ ਲਈ ਉਹਨਾਂ ਨਾਲ।
ਵੀਡੀਓ ਬਣਾਉਣੀ ਆ।
ਕਿੱਥੇ ਆ ਵੀਰ? ਜਾਮ ਲੱਗ ਜਾਣਾ ਜੇ, ਮੰਨਿਆ ਕਰੋ। ਕਰਵਾ ਯਾਰ, ਕਰਵਾ ਲਓ। ਫੋਨ ਹੈਗਾ ਪਿੱਛੇ ਸਾਰੇ ਰੋਕੀ। ਓਕੇ ਓਕੇ, ਇੱਕ ਮਿੰਟ, ਇੱਕ ਮਿੰਟ।
ਟੂਰਨਾਮੈਂਟ ਹੋ ਗਿਆ ਉਹ ਖਤਮ, ਹੁਣ ਆਪਾਂ ਚੱਲੇ। ਬਹੁਤ ਵਧੀਆ ਰਿਹਾ ਉੱਥੇ ਤੇ ਉਹ ਖਾ ਪੀ ਲਈ ਆ ਨਾ ਗੈਰੀ ਯਾਰ।
ਬਿਲਕੁਲ ਬਿਲਕੁਲ, ਚੱਲੀਏ, ਉਹ ਬੈਨੇ ਆ।
ਆਹ ਹੁਣ ਬਈਏ ਯਾਰ।
ਆਪਣਾ ਨਿਕਲਣਾ ਘਰ ਨੂੰ, ਰਾਹ ਉਦਾਂ ਦਾ ਵਾ ਤੈਨੂੰ ਪਤਾ ਤੇ
ਪਤਾ ਕੀ ਆ,
ਨਹੀਂ, ਆਪਾਂ ਸ਼ਹਿਰ ਬਹਿ ਕੇ ਨਾ ਥੋੜਾ ਚਿਰ
ਸਕਾਰਪੇ ਦਾ।
ਸ਼ਹਿਰ ਦਸ ਮਿੰਟ। ਹਾਂ ਗੈਰੀ
ਨਹੀਂ ਉਹ ਬੈਨੇ ਕੋਈ ਗੱਲ ਨਹੀਂ।
ਤੇ ਫਿਰ ਫਿਰ ਤੁਸੀਂ ਤੁਰ ਪਿਓ, ਕਿਉਂਕਿ ਰਾਹ ਜਿਹੜਾ ਨਾ, ਰਾਹ ਜ਼ਿਆਦਾ ਟੁੱਟਾ ਵਾ।
ਹਾਂ ਖਾ ਪੀ ਕੇ। ਹਾਂ ਹਾਂ।
ਨਹੀਂ ਸੁੱਖੇ, ਤੇਰੀ ਕਿੱਦਾਂ ਸਹੀ ਆ?
ਗੁੱਡ ਗੁੱਡ, ਬਹੁਤ ਵਧੀਆ ਹੋ ਗਿਆ ਯਾਰ।
ਓਕੇ ਆ ਫਿਰ।
ਪਤਾ ਏਰੀਆ
ਗੱਡੀ ਆਪਣੀ ਬਹੁਤ ਜ਼ਿਆਦੀ ਗੰਦੀ ਹੋ ਗਈ ਆ ਤੇ ਹੁਣ ਇਹਦਾ ਕਰੀਏ ਯਾਰ, ਧਵਾ ਲਈਏ ਗੱਡੀ। ਕਹਿਣਾ ਦੂਜੇ ਨੂੰ ਗੱਡੀ ਧਵਾ ਕੇ ਲਿਆਈਏ ਹੁਣ।
ਅੰਦਰ ਹੀ ਬਹਿ ਜਾਈਏ।
ਕੌਣ ਕੌਣ ਵਾ? ਸਾਰੇ ਆ ਤਾਂ ਉਹ ਕੋਈ ਨਾ ਪੀ ਲੈਣਾ। ਅਸੀਂ ਰੋਟੀ ਖਾ ਕੇ ਉਧਰ ਆ ਜਾਂਗੇ। ਕਿੰਨੇ ਕੁ ਜਾਣੇ ਆ ਉਹ?
ਇੰਦਰ ਸਬਜ਼ੀ ਕਿਹੜੀ ਕਰੀਏ ਆਰਡਰ?
ਕੀਤੀ ਆ।
ਕਿਹੜੀ?
ਸ਼ੋਅ ਨਹੀਂ ਕਰੀਦਾ। ਉਹ ਭਾਜੀ ਕੋ ਵੇਖੀ ਆ ਨਾ ਗੋਲੀ ਫਿਰ।
ਹੈਂ?
ਮੈਂ ਭਾਜੀ ਕੋ ਗੋਲੀ ਵੇਖੀ ਆ ਨਾ ਫਿਰ, ਜੇ ਦੂਜੀ ਵਾਰੀ ਪੁੱਛਿਆ,
ਸਿਆਣਿਆਂ ਕੋ ਭਾਜੀ ਕੋ ਗੋਲੀ ਲੱਗੀ ਹੈ ਨਾ।
ਸੁੱਖੇ ਕੋ ਕਰਾ ਲੈਂਦੇ। ਸੁੱਖੇ ਕਿਹੜੀ ਕਰੀਏ ਆਰਡਰ?
ਜੇ ਦੂਜੀ ਵਾਰੀ ਪੁੱਛਿਆ।
ਹੈ?
ਹੈ ਮਿਸਕ ਮਿਸਕ ਇਹ ਮੈਨੂੰ ਰਾਤੀ ਮਿਸਕ ਲਿਆ ਖਵਾਈ ਖਵਾ ਖਵਾਈ ਜੇ ਬਾਹਰੋਂ ਅਸੀਂ, ਮੈਂ ਤਾਂ ਲਵਲੀ ਲੈ ਕੇ ਆਏ ਆ
ਦੂਜੀ ਸਬਜ਼ੀ ਕਿਹੜੀ?
ਪਰਸੋਂ ਰਾਤ, ਪਰਸੋਂ ਰਾਤ।
ਪਰਸੋਂ ਹੈ।
ਪਤਾ ਗੱਲ ਕੀ, ਪਹਿਲਾਂ ਹੋ ਗਈ ਸਿਹਤ ਢਿੱਲੀ, ਤੇ ਭੁੱਖ ਹੀ ਨਾ ਲੱਗੀ, ਭੁੱਖ ਨੀ ਲੱਗੀ, ਇਹਨੇ ਦਵਾਈ ਲਿਆ ਦਿੱਤੀ, ਇੱਕੋ ਦਮ ਬੁਖਾਰ ਲੱਗ ਗਿਆ, ਭੁੱਖ ਬਹੁਤ ਲੱਗ ਗਈ।
ਇਹ ਤਾਂ ਬੋਲਦੇ ਹੀ ਨਹੀਂ। ਇਹਨੇ ਦਵਾਈ ਥੋੜੀ ਅੱਜ ਤੱਕ ਗਹਿਰੀ ਲਿਆਂਦੀ ਕਦੀ।
ਦੋਵੇਂ ਢਿੱਲੇ ਹੋ ਗਏ।
ਦੋਨੇ ਇਕੱਠੇ ਹੁੰਦੇ ਆ, ਬੁਖਾਰ ਵੀ ਦੋਨਾਂ ਨੂੰ ਇਕੱਠੇ ਹੋਣਾ ਵਾ, ਕੁਛ ਵੀ ਹੋਣਾ ਇਕੱਠੇ ਹੋਣਾ ਦੋਨਾਂ ਨੂੰ। ਤੇ ਦਵਾਈ ਨਹੀਂ ਕਦੀ ਲੈਣਗੇ।
ਮੱਲੀ ਹੁਣ ਤਾਂ ਲਿਸ਼ਕਦਾ ਕਿ ਪੂਰਾ।
ਮਾਲਿਸ਼ ਮੋਰਾ ਮੂੰਹ ਹੱਥ ਧੋ ਗਿਆ ਭਰਾਵਾ। ਆਓ ਫਿਰ ਚੱਲੀਏ ਯਾਰ।
ਚਲੋ ਛਕੋ ਫੇਰ ਚਲੀਏ। ਧੁੱਦਲਾ ਰਾਹ ਹੀ ਸਾਰਾ, ਤਾਂ ਕਰਕੇ ਮਿੱਟੀ ਬਹੁਤ ਉੱਡੀ ਆ। ਹੁਣ ਬਾ ਘਰਾਂ ਨੂੰ ਵਾਪਸੀ ਆ, ਮਿਲੀਏ ਸਾਰਿਆਂ ਨੂੰ ਤੇ ਘਰਾਂ ਨੂੰ ਚਲੀਏ।
ਮੈਂ ਤਾਂ ਕਿਹਾ ਬਟਾਲੇ ਦੀ ਭਾਜੀ ਨੇ ਖੁੱਲ ਦਿੱਤੀ ਆ।
ਠੀਕ ਆ ਵੀ ਜੱਸੀ ਭਾ, ਫੇ ਜੱਸੀ ਭਾ ਓਕੇ, ਮਿਲਦੇ ਫੇ।
ਓਕੇ ਓਕੇ ਓਕੇ।
ਚੰਗਾ ਫੇ ਗੈਰੀ ਭਾ।
ਓਕੇ, ਮਿਲਦੇ ਜਾਣ।